ਪ੍ਰਧਾਨ ਜੀ, ਅੱਜ ਨਗਰ ਕੌਂਸਲ ਦੀ ਜਗ੍ਹਾ ਦੇ ਉੱਤੇ ਕਿਸੇ ਨੇ ਕਬਜ਼ਾ ਕੀਤਾ ਸੀ, ਉਹ ਛਡਵਾਇਆ ਗਿਆ। ਕੀ ਸਾਰਾ ਮਾਮਲਾ ਸੀ?
ਇਹ ਕਾਫੀ ਸਮੇਂ ਤੋਂ ਮੈਨੂੰ ਪਤਾ ਲੱਗਿਆ ਸੀ ਵੀ ਉਰੇ ਕਿਸੇ ਨੇ ਕਾਬਜ਼ ਨੇ, ਪਰ ਸਾਨੂੰ ਕੱਲ ਕਿਉਂਕਿ ਉਰੇ ਕਾਲਜ ਦੀ ਤਜਵੀਜ਼ ਪਾਸ ਕੀਤੀ ਇਸ ਜਗ੍ਹਾ ਤੇ, ਤਾਂ ਮਾਨਯੋਗ ਹਲਕਾ ਵਿਧਾਇਕ ਦੀ ਨੇ ਫੋਨ ਆਇਆ ਸੀ ਕਿ ਆਪਾਂ ਆਪਣੀਆਂ ਜਗ੍ਹਾ ਚੈੱਕ ਕਰ ਲਈਏ। ਸੋ ਮੈਂ ਦੋ ਮੁਲਾਜ਼ਮਾਂ ਤੇ ਆਪਣੇ ਸਾਡੇ ਇੰਸਪੈਕਟਰ ਬਿੱਟੂ ਤੇ ਨਾਲ ਭੁਪਿੰਦਰ ਜੀ ਦੀ ਡਿਊਟੀ ਲਾਈ ਸੀ, ਜਿਨ੍ਹਾਂ ਨੇ ਮੈਨੂੰ ਦੱਸਿਆ ਕਿ ਸਾਡੀ ਉੱਥੇ ਕਾਫੀ ਜਗ੍ਹਾ ਉੱਤੇ ਤਕਰੀਬਨ 4 ਕਨਾਲਾਂ ਜਗ੍ਹਾ ਤੇ ਕਿਸੇ ਨੇ ਕਬਜ਼ਾ ਕੀਤਾ, ਪੱਠੇ ਲਾਏ ਹੋਏ ਨੇ ਔਰ ਮੋਟਰ ਮੂਟਰ ਲੱਗੀ ਹੋਈ ਹੈ, ਮੋਟਰ ਚੱਲ ਰਹੀ ਹੈ। ਫਿਰ ਅਸੀਂ ਹਲਕਾ ਵਿਧਾਇਕ ਨਾਲ ਰਾਤ ਗੱਲ ਕਰਕੇ ਉਹਨਾਂ ਨੇ ਫਿਰ ਮਾਨਯੋਗ ਡਿਪਟੀ ਸਾਹਿਬ ਨੂੰ ਫੋਨ ਕੀਤਾ। ਡਿਪਟੀ ਸਾਹਿਬ ਨੇ ਫਿਰ ਪੁਲਿਸ ਪ੍ਰਸ਼ਾਸਨ ਦੀ ਡਿਊਟੀ ਲਾਈ। ਸੋ ਸਾਡੀ ਜਿੰਨੀ ਨਗਰ ਕੌਂਸਲ ਦੀ ਟੀਮ ਆ, ਚਾਹੇ ਉਹ ਕੋਈ ਸਾਡੇ ਸਫਾਈ ਮੁਲਾਜ਼ਮ ਨੇ, ਚਾਹੇ ਕੋਈ ਸਾਡੇ ਦਫ਼ਤਰ ਦੇ ਨੇ, ਤੁਸੀਂ ਦੇਖ ਰਹੇ ਹੋ ਸਾਰਾ ਹੀ ਦਫ਼ਤਰ ਉਰੇ ਆਇਆ ਹੋਇਆ। ਸੋ ਅਸੀਂ ਸਾਰਿਆਂ ਨੇ ਰਾਤੀ ਫਿਰ ਇਹ ਪ੍ਰੋਗਰਾਮ ਬਣਾਇਆ ਕਿ ਆਪਾਂ ਇਕੱਠੇ ਚੱਲੀਏ, ਵੀ ਇਹਨਾਂ ਨੂੰ ਆਪਾਂ ਜਾ ਕੇ ਅਸੀਂ ਜਿਹਨੇ ਵੀ ਕਾਬਜ਼ ਕੀਤਾ, ਸਾਨੂੰ ਉਰੇ ਕੋਈ ਮਿਲਿਆ ਤਾਂ ਹੈ ਨਹੀਂ। ਸੋ ਅਸੀਂ ਉਹ ਜਿਹੜਾ ਨਗਰ ਕੌਂਸਲ ਦੀ ਜਗ੍ਹਾ ਦਾ ਕਬਜ਼ਾ ਸੀ, ਉਹ ਛੁਡਾ ਲਿਆ।
ਕਿੰਨੇ ਕੁ ਸਮੇਂ ਤੋਂ ਉਹਨਾਂ ਨੇ ਕਬਜ਼ਾ ਕੀਤਾ ਹੋਇਆ ਸੀਗਾ?
ਪਤਾ ਨਹੀਂ, ਕਿ ਬਰਸੀਨ ਦੇਖ ਕੇ ਤਾਂ ਲੱਗਦਾ ਕਾਫੀ ਲੰਬੇ ਸਮੇਂ ਤੋਂ ਸੀਗੇ ਤੇ ਬੜੀ ਮਤਲਬ ਮੈਂ ਤਾਂ ਇਹਨੂੰ ਮੰਦਭਾਗੀ ਗੱਲ ਕਹੂੰਗਾ ਵੀ ਸ਼ਹਿਰ ਦੀ ਜਾਇਦਾਦ ਤੇ ਸ਼ਹਿਰ ਦੇ ਲੋਕ ਹੀ ਕਬਜ਼ਾ ਕਰੀ ਜਾਂਦੇ ਨੇ। ਸਾਨੂੰ ਵਿਕਾਸ ਵਾਲੇ ਪਾਸੇ ਲਾਓ, ਤੁਸੀਂ ਸਾਨੂੰ ਕਿੱਧਰ ਲਾ ਰਹੇ ਹੋ ਕਬਜ਼ੇ ਛੁਡਾਉਣ ਤੇ? ਸੋ ਬੜਾ ਦਿਲ ਨੂੰ ਅਫਸੋਸ ਆ ਤੇ ਕਾਰਜ ਇਹ ਸ਼ਹਿਰ ਦੇ ਹਰ ਬੰਦੇ ਦੇ ਮਨ 'ਚ ਇਹ ਵਲਵਲਾ ਹੁੰਦਾ ਕਿ ਸਾਡਾ ਆਹ ਵੀ ਕੰਮ ਹੋ ਜਵੇ, ਆਹ ਵੀ ਹੋ ਜਵੇ, ਤੇ ਇੰਨਾ ਕੁਝ ਹੋਣ ਦੇ ਬਾਵਜੂਦ ਤੁਸੀਂ ਫੇਰ ਆ ਕਿਸ ਪਾਸੇ ਤੁਰੇ ਹੋ? ਸ਼ਹਿਰ ਦੀ ਜਾਇਦਾਦ ਆ, ਅਸੀਂ ਨਗਰ ਕੌਂਸਲ ਦੀ ਕਿਸੇ ਵੀ ਜਾਇਦਾਦ ਤੇ ਕੋਈ ਕਬਜ਼ਾ ਨਹੀਂ ਹੋਣ ਦੇਣਾ।
ਕੋਈ ਕਿਸੇ ਤਰ੍ਹਾਂ ਦੀ ਅਣਸੁਖਾਵੀਂ ਘਟਨਾ ਤਾਂ ਨਹੀਂ ਹੋਈ ਜਾਂ ਕੋਈ ਜਿਨ੍ਹਾਂ ਨੇ ਕਬਜ਼ਾ ਕੀਤਾ ਸੀ ਉਹਨਾਂ ਦੇ ਨਾਲ ਕੋਈ?
ਨਹੀਂ, ਜਦੋਂ ਆਪਾਂ ਨੂੰ ਬੰਦੇ ਨੂੰ ਪਤਾ ਹੋਵੇ ਕਿ ਮੈਂ ਗਲਤ ਹਾਂ ਤੇ ਨਗਰ ਕੌਂਸਲ ਦੀ ਟੀਮ, ਖੈਰ ਮੈਂ ਮਾਨ ਤਾਂ ਨਹੀਂ ਕਰਦਾ, ਇੰਨੇ ਕੁ ਜੋਗੀ ਹੈਗੀ ਆ ਵੀ ਇਹਨੂੰ ਦੇਖ ਕੇ ਮੈਨੂੰ ਨਹੀਂ ਲੱਗਦਾ ਕੋਈ ਲੜਾਈ ਵਾਲਾ ਰੌਲਾ ਰਹਿਣਾ ਸੀ। ਪੁਲਿਸ ਪ੍ਰਸ਼ਾਸਨ ਦਾ ਬਹੁਤ ਧੰਨਵਾਦ ਆ, ਜਿਨ੍ਹਾਂ ਨੇ ਮੌਕੇ ਤੇ ਤੁਹਾਡੇ ਸਾਹਮਣੇ ਸਾਰੀ ਪੁਲਿਸ ਵੀ ਖੜੀ ਆ ਔਰ ਪ੍ਰਮਾਤਮਾ ਦਾ ਸ਼ੁਕਰ ਰਿਹਾ ਕਿ ਕੋਈ ਐਸੀ ਘਟਨਾ ਨਹੀਂ ਹੋਈ।
ਸ਼ਹਿਰ ਵਾਸੀਆਂ ਨੂੰ ਖਾਸ ਕਰਕੇ ਜਾਂ ਜਿਨ੍ਹਾਂ ਨੇ ਹਜੇ ਵੀ ਨਗਰ ਕੌਂਸਲ ਦੀ ਕਈ ਜਗ੍ਹਾ ਦੇ ਉੱਤੇ ਕਬਜ਼ੇ ਕੀਤੇ ਨੇ, ਉਹਨਾਂ ਨੂੰ ਕੀ ਅਪੀਲ ਕਰਦੇ?
ਇੱਕੋ ਅਪੀਲ ਆ ਵੀ ਕਬਜ਼ਾ ਛੱਡ ਦਿਓ, ਨਹੀਂ ਅਸੀਂ ਛੁਡਾ ਲੈਣਾ, ਕਿਉਂਕਿ ਨਗਰ ਕੌਂਸਲ ਨੇ ਆਪਣੀ ਜਾਇਦਾਦ ਨਹੀਂ ਛੱਡਣੀ ਔਰ ਅਸੀਂ ਨਹੀਂ ਚਾਹੁੰਦੇ। ਦੇਖੋ, ਮੇਰਾ ਕਾਰਜਕਾਲ 5 ਸਾਲ ਦਾ, ਮੇਰੇ ਤੋਂ ਬਾਅਦ ਹੋਰ ਪ੍ਰਧਾਨ ਵੀ ਆਉਣੇ, ਪਰ ਮੇਰੀ ਇਹ ਆ ਕਿ ਅਸੀਂ ਜਿੰਨਾ ਕੁ ਮਾਲਕ ਨੇ ਜਿਸ ਕੁਰਸੀ ਤੇ ਸਾਨੂੰ ਬਿਠਾਇਆ, ਜੇ ਉਹਦੇ ਨਾਲ ਵਫਾਦਾਰ ਰਹਾਂਗੇ ਤਾਂ ਸ਼ਹਿਰ ਨਾਲ ਵਫਾਦਾਰ ਰਹਾਂਗੇ। ਅਸੀਂ ਕਬਜ਼ੇ ਨਹੀਂ ਹੋਣ ਦੇਣੇ। ਉਹਨਾਂ ਨੂੰ ਇਹੀ ਬੇਨਤੀ ਆ ਕਿ ਆਪਾਂ ਇਹ ਕੰਮ ਛੱਡ ਦਈਏ।